ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਤਾਜ਼ਾ ਹੈਡਲਾਈਨਸ ਤੇ। ਸਮਰ ਟਰੈਵਲ ਬਾਰੇ ਵਿਦਿਆਰਥੀਆਂ ਤੇ ਸਖਤੀ, ਛੁੱਟੀਆਂ ਮਨਾਉਣ ਜਾਣ ਤੋਂ ਪਹਿਲਾਂ ਟਰੰਪ ਨੇ ਦਿੱਤੀ ਚੇਤਾਵਨੀ। ਅਮਰੀਕਾ ਤੋਂ ਦਰਾਮਦ 'ਚ ਹੋਵੇਗਾ ਵਾਧਾ, ਭਾਰਤ ਨੂੰ ਮਿਲ ਰਹੀ ਸਸਤੀ ਐਲਪੀਜੀ। ਟਰੰਪ ਦੀ ਹਾਰਵਰਡ ਯੂਨੀਵਰਸਿਟੀ ਤੇ ਸਖਤ ਕਾਰਵਾਈ, ਯੂਨੀਵਰਸਿਟੀ ਦਾ ਟੈਕਸ ਛੋਟ ਦਾ ਦਰਜਾ ਕੀਤਾ ਖਤਮ। ਹੁਣ ਖਬਰਾਂ ਵਿਸਥਾਰ ਦੇ ਨਾਲ। international students ਅਮਰੀਕਾ ਦੇ ਵਿੱਚ ਸਮਰ ਟਰੈਵਲ ਕਰਨ ਸੰਬੰਧੀ ਦੁਵਿਧਾ ਦੇ ਵਿੱਚ ਨੇ, ਕਿਉਂਕਿ donald trump ਦੇ ਵੱਲੋਂ ਕੁਝ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਅਜਿਹੇ ਦੇ ਵਿੱਚ ਯੂਨੀਵਰਸਿਟੀਜ਼ ਨੇ ਬੱਚਿਆਂ ਨੂੰ ਹਦਾਇਤਾਂ ਦਿੱਤੀਆਂ ਨੇ ਅਤੇ ਸੁਚੇਤ ਕੀਤਾ ਹੈ ਕਿ ਉਹ ਸਮਰ ਵੈਕੇਸ਼ਨਸ ਵਾਸਤੇ ਬਾਹਰ ਜਾਣ ਲਈ ਸੁਚੇਤ ਰਹਿਣ। ਇਸ ਦੇ ਵਿੱਚ ਕਾਲਜਸ ਤੇ ਯੂਨੀਵਰਸਿਟੀਜ਼ ਦੇ ਸਟਾਫ ਨੂੰ ਵੀ ਇਨਕਲੂਡ ਕੀਤਾ ਗਿਆ ਹੈ। ਅਮਰੀਕਾ ਦੇ ਰਾਸ਼ਟਰਪਤੀ donald trump ਦੀ ਸਖਤ ਨੀਤੀਆਂ ਕਾਰਨ ਅੰਤਰਰਾਸ਼ਟਰੀ ਵਿਦਿਆਰਥੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਏ ਨੇ। ਪਰਿਵਾਰ ਨੂੰ ਮਿਲਣ, ਛੁੱਟੀਆਂ ਮਨਾਉਣ ਜਾਂ ਖੋਜ ਕਰਨ ਲਈ ਗਰਮੀਆਂ ਦੀ ਯਾਤਰਾ ਕਰਨ ਸੰਬੰਧੀ ਵਿਚਾਰ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਟਰੰਪ ਪ੍ਰਸ਼ਾਸਨ ਦੀ ਸਖਤੀ ਕਾਰਨ ਦੋ ਵਾਰ ਸੋਚ ਰਹੇ ਨੇ, ਜਿਸ ਨੇ ਅਸੁਰੱਖਿਆ ਦੀ ਭਾਵਨਾ ਨੂੰ ਵਧਾ ਦਿੱਤਾ ਹੈ। ਵਿਦਿਆਰਥੀਆਂ ਦੇ ਅਚਾਨਕ ਅਮਰੀਕਾ 'ਚ ਪੜ੍ਹਾਈ ਕਰਨ ਦੀ ਇਜਾਜ਼ਤ ਗਵਾਉਣ ਤੋਂ ਪਹਿਲਾਂ ਹੀ ਕੁਝ ਕਾਲਜ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਫੈਕਲਟੀ ਨੂੰ ਯਾਤਰਾ ਮੁਲਤਵੀ ਕਰਨ ਲਈ ਉਤਸ਼ਾਹਿਤ ਕਰ ਰਹੇ ਸਨ, ਜਿਸ 'ਚ ਫਲਸਤੀਨੀ ਪੱਖੀ ਸਰਗਰਮੀ 'ਚ ਸ਼ਾਮਿਲ ਵਿਦਿਆਰਥੀਆਂ ਨੂੰ ਦੇਸ਼ ਨਿਕਾਲਾ ਦੇਣ ਦੇ ਸਰਕਾਰੀ ਯਤਨਾਂ ਦਾ ਹਵਾਲਾ ਦਿੱਤਾ ਗਿਆ ਸੀ। ਹਾਲ ਹੀ ਦੇ ਹਫ਼ਤਿਆਂ 'ਚ ਸਟੇਟਸ ਸਮਾਪਤੀ ਦਾ ਪੈਮਾਨਾ ਸਾਹਮਣੇ ਆਇਆ ਹੈ। ਹੋਰ ਸਕੂਲਾਂ ਨੇ ਵੀ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਵਿਦੇਸ਼ 'ਚ ਗੈਰ ਜ਼ਰੂਰੀ ਯਾਤਰਾ ਵਿਰੁੱਧ ਸਾਵਧਾਨ ਕੀਤਾ ਹੈ। ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੇ ਨੇ ਪਿਛਲੇ ਹਫ਼ਤੇ ਇੱਕ ਸਲਾਹ ਜਾਰੀ ਕੀਤੀ ਸੀ, ਜਿਸ 'ਚ ਕਿਹਾ ਗਿਆ ਸੀ ਕਿ ਆਉਣ ਵਾਲੀ ਅੰਤਰਰਾਸ਼ਟਰੀ ਯਾਤਰਾ ਸਖਤ ਜਾਂਚ ਅਤੇ ਲਾਗੂਕਰਨ ਕਾਰਨ ਜੋਖਮ ਭਰੀ ਹੈ। ਯੂਨੀਵਰਸਿਟੀ ਦੇ ਬਿਆਨਾਂ, ਸਕੂਲ ਅਧਿਕਾਰੀਆਂ ਨਾਲ ਪੱਤਰ ਵਿਹਾਰ ਅਤੇ ਅਦਾਲਤੀ ਰਿਕਾਰਡਾਂ ਦੀ ਐਸੋਸੀਏਟਿਡ ਪ੍ਰੈਸ ਸਮੀਖਿਆ ਅਨੁਸਾਰ ਮਾਰਚ ਦੇ ਅਖੀਰ ਤੋਂ 187 ਕਾਲਜਾਂ, ਯੂਨੀਵਰਸਿਟੀਜ਼ ਤੇ ਯੂਨੀਵਰਸਿਟੀ ਪ੍ਰਣਾਲੀਆਂ ਦੇ ਘੱਟੋ-ਘੱਟ 1220 ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ ਜਾਂ ਕਾਨੂੰਨੀ ਸਥਿਤੀ ਖਤਮ ਕਰ ਦਿੱਤੀ ਗਈ ਹੈ। ਹਾਲਾਂਕਿ ਪ੍ਰਭਾਵਿਤ ਵਿਦਿਆਰਥੀਆਂ ਦੀ ਗਿਣਤੀ ਕਿਤੇ ਜ਼ਿਆਦਾ ਜਾਪਦੀ ਹੈ। ਕਾਂਗਰਸ ਤੋਂ ਪੁੱਛਗਿੱਛਾਂ ਦੇ 10 ਅਪ੍ਰੈਲ ਨੂੰ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਦੇ ਜਵਾਬ ਅਨੁਸਾਰ ਘੱਟੋ-ਘੱਟ 4736 ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵੀਜ਼ਾ ਰਿਕਾਰਡ ਇੱਕ ਸਰਕਾਰੀ ਡੇਟਾਬੇਸ 'ਚ ਖਤਮ ਕਰ ਦਿੱਤੇ ਗਏ ਸਨ, ਜੋ ਉਹਨਾਂ ਦੀ ਕਾਨੂੰਨੀ ਸਥਿਤੀ ਨੂੰ ਬਣਾਈ ਰੱਖਦਾ ਹੈ। ਤੇਜ਼ੀ ਨਾਲ ਵਿਕਸਿਤ ਹੋ ਰਹੀ ਸਥਿਤੀ ਨੇ ਕਾਲਜਾਂ ਨੂੰ ਵਿਦਿਆਰਥੀਆਂ ਨੂੰ ਸਲਾਹ ਦੇਣ ਲਈ ਮਜਬੂਰ ਕਰ ਦਿੱਤਾ ਹੈ। ਮਿਸ਼ੀਗਨ ਕਾਲਜ ਦਾ ਇੱਕ ਕਰਮਚਾਰੀ, ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਵੀਜ਼ਾ ਪ੍ਰਕਿਰਿਆ 'ਚ ਨੈਵੀਗੇਟ ਕਰਨ 'ਚ ਮਦਦ ਕਰਦਾ ਹੈ, ਉਹਨੇ ਕਿਹਾ ਹੈ ਕਿ ਵਿਦਿਆਰਥੀ ਗਰਮੀਆਂ ਦੀ ਯਾਤਰਾ ਬਾਰੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਪੁੱਛਗਿੱਛ ਕਰ ਰਹੇ ਨੇ। ਪਿਛਲੇ ਸਾਲ ਅਮਰੀਕਾ ਨੇ ਲਗਭਗ 1.1 ਮਿਲੀਅਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕੀਤੀ, ਜੋ ਕਿ ਬਹੁਤ ਸਾਰੇ ਸਕੂਲਾਂ 'ਚ ਜ਼ਰੂਰੀ ਟਿਊਸ਼ਨ ਮਾਲੀਆ ਦਾ ਇੱਕ ਸਰੋਤ ਹੈ। ਵਕੀਲਾਂ ਦਾ ਕਹਿਣਾ ਹੈ ਕਿ ਇਹ ਗਿਣਤੀ ਸੁੰਗੜਨ ਦੀ ਸੰਭਾਵਨਾ ਹੈ, ਕਿਉਂਕਿ ਕ੍ਰੈਕਡਾਊਨ ਅਮਰੀਕਾ ਦੀ ਅਪੀਲ ਨੂੰ ਨੁਕਸਾਨ ਪਹੁੰਚਾ ਰਹੇ ਨੇ।
ਅਮਰੀਕਾ ਤੋਂ ਦਰਾਮਦਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਦਾ ਭਾਰਤ ਨੂੰ ਵੱਡੇ ਪੱਧਰ ਦੇ ਉੱਤੇ ਫਾਇਦਾ ਹੋ ਸਕਦਾ ਹੈ। ਭਾਰਤ ਨੂੰ ਸਸਤੀ LPG ਮਿਲ ਸਕਦੀ ਹੈ। ਵੱਡੀ ਕਾਰਵਾਈ ਚੀਨ ਦੇ ਵੱਲੋਂ ਕੀਤੀ ਜਾਵੇਗੀ। ਅਮਰੀਕੀ ਮਾਲ ਤੇ ਇੰਪੋਰਟ ਡਿਊਟੀ ਚੀਨ ਨੇ ਵਧਾਈ ਤੇ ਉਸ ਦਾ ਫਾਇਦਾ ਭਾਰਤ ਨੂੰ ਮਿਲਿਆ ਹੈ, ਕਿਉਂਕਿ ਉਸ ਨੂੰ ਅਮਰੀਕਾ ਤੋਂ LPG ਪਹਿਲਾਂ ਤੋਂ ਘੱਟ ਮੁੱਲ ਤੇ ਮਿਲ ਰਹੀ ਹੈ। ਉਦਯੋਗ ਸੂਤਰਾਂ ਤੇ ਢੁਆਈ ਦੇ ਅੰਕੜਿਆਂ ਤੋਂ ਪਤਾ ਲੱਗਾ ਹੈ ਕਿ ਭਾਰਤ ਨੂੰ ਪੱਛਮ ਏਸ਼ੀਆ ਦੇ ਮੁਕਾਬਲੇ ਅਮਰੀਕਾ ਤੋਂ ਜ਼ਿਆਦਾ ਸਸਤੀ LPG ਮਿਲ ਰਹੀ ਹੈ, ਜਿਸ ਕਾਰਨ ਅਮਰੀਕਾ ਤੋਂ ਇਸ ਦੀ ਦਰਾਮਦ ਵਧੇਗੀ। ਰਿਫਾਈਨਿੰਗ ਉਦਯੋਗ ਦੇ ਸਿਖਰ ਸੂਤਰਾਂ ਨੇ ਦੱਸਿਆ ਕਿ ਕੱਚੇ ਤੇਲ ਦੀ ਦਰਾਮਦ ਵਧਾਉਣ ਅਤੇ ਅਮਰੀਕਾ ਤੋਂ ਤਰਲ ਕੁਦਰਤੀ ਗੈਸ ਦੀ ਸਪਲਾਈ ਤੇਜ਼ ਕਰਨ ਤੋਂ ਬਾਅਦ ਭਾਰਤ ਦੀਆਂ ਸਰਕਾਰੀ ਤੇਲ ਕੰਪਨੀਆਂ ਜੁਲਾਈ 'ਚ ਅਮਰੀਕਾ ਤੋਂ LPG ਦਰਾਮਦ ਦੀ ਗੁੰਜਾਇਸ਼ ਤਲਾਸ਼ ਰਹੀਆਂ ਸਨ। ਇਹ ਦਰਾਮਦ ਮਿਆਦੀ ਇਕਰਾਰਨਾਮੇ ਦੇ ਤਹਿਤ ਹੋਵੇਗੀ, ਜਦੋਂ ਉਹ 2026 ਲਈ ਰਸੋਈ ਗੈਸ ਦਰਾਮਦ ਪੱਕੀ ਕਰਨ ਦੀਆਂ ਗੱਲਾਂ ਕਰਨਗੇ। ਪੱਛਮ ਏਸ਼ੀਆ ਦੇ ਨਾਲ ਕਰਾਰ ਕੀਤੀ ਗਈ ਸਪਲਾਈ ਦੇ ਬਦਲੇ ਅਮਰੀਕਾ ਤੋਂ ਤੁਰੰਤ ਸਸਤੀ LPG ਹਾਸਲ ਕਰਨ ਤੇ ਵੀ ਗੱਲਬਾਤ ਚੱਲ ਰਹੀ ਹੈ। ਭਾਰਤ 'ਚ LPG ਦਾ ਬਾਜ਼ਾਰ ਲਗਭਗ 12 ਅਰਬ ਡਾਲਰ ਦਾ ਹੈ ਤੇ ਇਹ ਅਮਰੀਕਾ ਤੋਂ 2024 ਦੇ ਵਪਾਰ ਸਰਪਲਸ ਦੇ ਇੱਕ ਤਿਹਾਈ ਦੇ ਬਰਾਬਰ ਹੈ। ਭਾਰਤ 'ਚ ਸੰਯੁਕਤ ਅਰਬ ਅਮੀਰਾਤ, ਕਤਰ, ਕੁਵੈਤ ਤੇ ਸਾਊਦੀ ਅਰਬ ਤੋਂ ਜ਼ਿਆਦਾ LPG ਆਉਂਦੀ ਹੈ। ਇੱਕ ਅਧਿਕਾਰੀ ਨੇ ਕਿਹਾ ਕਿ ਅਮਰੀਕਾ ਤੋਂ ਦਰਾਮਦ ਸ਼ੁਰੂ ਹੋਈ ਤਾਂ ਦੇਸ਼ 'ਚ ਰਸੋਈ 'ਚ ਵਰਤੋਂ ਹੋਣ ਵਾਲੇ ਇਸ ਜ਼ਰੂਰੀ ਈਂਧਨ ਦੀ ਸਪਲਾਈ ਹੋਰ ਵੀ ਮਜ਼ਬੂਤ ਹੋ ਜਾਵੇਗੀ। ਭਾਰਤ ਨੇ 2024-25 'ਚ 2.8 ਕਰੋੜ ਟਨ LPG ਦੀ ਦਰਾਮਦ ਕੀਤੀ ਸੀ। LPG ਉਸ ਦੀ ਕੁੱਲ ਜ਼ਰੂਰਤ ਦਾ ਲਗਭਗ 66% ਸੀ। ਇਸ 'ਚ ਅਮਰੀਕਾ ਦੀ LPG ਨਾ ਦੇ ਬਰਾਬਰ ਸੀ। ਇੱਕ ਸਰਕਾਰੀ ਤੇਲ ਰਿਫਾਈਨਿੰਗ ਕੰਪਨੀ ਦੇ ਅਧਿਕਾਰਿਤ ਸੂਤਰ ਨੇ ਦੱਸਿਆ ਹੈ ਕਿ ਬਾਜ਼ਾਰ 'ਚ ਸਸਤੀ LPG ਦੀ ਆਮਦ ਤੇਜ਼ੀ ਦੇ ਨਾਲ ਵੱਧ ਰਹੀ ਹੈ। ਅਮਰੀਕਾ ਤੋਂ ਉਚਿਤ ਛੋਟ ਮਿਲਣ ਤੋਂ ਬਾਅਦ ਉੱਥੋਂ ਦੇ ਸਪਲਾਇਰ ਭਾਰਤ ਦੇ ਵੱਡੇ LPG ਬਾਜ਼ਾਰ ਤੇ ਕਬਜ਼ਾ ਕਰ ਸਕਦੇ ਨੇ। ਜਿਵੇਂ ਯੂਕਰੇਨ ਜੰਗ ਅਤੇ ਪਾਬੰਦੀ ਤੋਂ ਬਾਅਦ ਭਾਰਤ ਦੀ ਕੁੱਲ ਤੇਲ ਦਰਾਮਦ 'ਚ 40% ਹਿੱਸੇਦਾਰੀ ਰੂਸ ਦੀ ਹੋ ਗਈ ਸੀ। ਤੇ ਉਧਰ ਹਾਰਵਰਡ ਯੂਨੀਵਰਸਿਟੀ ਨੂੰ ਲੈ ਕੇ ਵਿਵਾਦ ਵਧਦਾ ਜਾ ਰਿਹਾ ਹੈ। ਅਮਰੀਕੀ ਰਾਸ਼ਟਰਪਤੀ donald trump ਨੇ ਹਾਰਵਰਡ ਯੂਨੀਵਰਸਿਟੀ ਤੇ ਸਖਤ ਕਾਰਵਾਈ ਕਰ ਦਿੱਤੀ ਹੈ। ਰਾਸ਼ਟਰਪਤੀ ਟਰੰਪ ਨੇ ਯੂਨੀਵਰਸਿਟੀ ਦਾ ਟੈਕਸ ਛੋਟ ਦਾ ਦਰਜਾ ਖਤਮ ਕਰ ਦਿੱਤਾ ਹੈ। ਟਰੰਪ ਨੇ ਬੀਤੇ ਹਫ਼ਤੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇਸ ਦਾ ਐਲਾਨ ਕੀਤਾ ਸੀ। ਉਹਨਾਂ ਦਾ ਇਹ ਕਦਮ ਹਾਰਵਰਡ ਵਰਗੀ ਵਕਾਰੀ ਸੰਸਥਾ ਤੇ ਸਰਕਾਰ ਵੱਲੋਂ ਸਖਤ ਨਿਗਰਾਨੀ ਤੇ ਨੀਤੀਗਤ ਬਦਲਾਅ ਵੱਲ ਇਸ਼ਾਰਾ ਕਰ ਸਕਦਾ ਹੈ। ਅਮਰੀਕੀ ਰਾਸ਼ਟਰਪਤੀ donald trump ਨੇ ਕਿਹਾ ਹੈ ਕਿ ਉਹ ਹਾਰਵਰਡ ਯੂਨੀਵਰਸਿਟੀ ਦੇ ਟੈਕਸ ਮੁਕਤ ਦਰਜੇ ਨੂੰ ਖਤਮ ਕਰਨ ਜਾ ਰਹੇ ਨੇ। ਟਰੰਪ ਨੇ ਟਰੁੱਥ ਸੋਸ਼ਲ ਤੇ ਪੋਸਟ ਕੀਤਾ ਹੈ ਤੇ ਲਿਖਿਆ ਹੈ ਕਿ ਉਹ ਇਸ ਦਾ ਹੱਕਦਾਰ ਹੈ। ਇਸ ਤੋਂ ਪਹਿਲਾਂ ਹਾਰਵਰਡ ਦੀ 2.2 ਬਿਲੀਅਨ ਡਾਲਰ ਦੀ ਫੰਡਿੰਗ ਰੋਕ ਦਿੱਤੀ ਗਈ ਸੀ। ਦਰਅਸਲ ਟਰੰਪ ਪ੍ਰਸ਼ਾਸਨ ਨੇ ਯੂਨੀਵਰਸਿਟੀ ਤੋਂ ਮੰਗ ਕੀਤੀ ਹੈ ਕਿ ਉਹ ਅਕਤੂਬਰ 2023 ਤੋਂ ਬਾਅਦ ਕੈਂਪਸ 'ਚ ਵਾਪਰੀਆਂ ਯਹੂਦੀ ਵਿਰੋਧੀ ਘਟਨਾਵਾਂ ਤੇ ਤਿਆਰ ਕੀਤੀਆਂ ਗਈਆਂ ਸਾਰੀਆਂ ਰਿਪੋਰਟਾਂ ਤੇ ਡਰਾਫਟ ਵੀ ਸਰਕਾਰ ਨੂੰ ਸੌਂਪੇ। ਪ੍ਰਸ਼ਾਸਨ ਚਾਹੁੰਦਾ ਹੈ ਕਿ ਇਹ ਰਿਪੋਰਟਾਂ ਤਿਆਰ ਕਰਨ ਵਾਲੇ ਸਾਰੇ ਲੋਕਾਂ ਦੇ ਨਾਮ ਦੱਸੇ ਜਾਣ ਤੇ ਸੰਘੀ ਅਧਿਕਾਰੀਆਂ ਦੁਆਰਾ ਇੰਟਰਵਿਊ ਲਈ ਅਵੇਲੇਬਲ ਕਰਵਾਏ ਜਾਣ। ਯੂਨੀਵਰਸਿਟੀ ਨੇ ਇਸ ਹੁਕਮ ਵਿਰੁੱਧ ਅਦਾਲਤ ਦੇ ਵਿੱਚ ਕੇਸ ਵੀ ਦਾਇਰ ਕੀਤਾ ਹੈ। ਯੂਨੀਵਰਸਿਟੀ ਦਾ ਦੋਸ਼ ਹੈ ਕਿ ਟਰੰਪ ਪ੍ਰਸ਼ਾਸਨ ਰਾਜਨੀਤਿਕ ਦਬਾਅ ਬਣਾ ਕੇ ਅਕੈਡਮਿਕ ਕੰਮਕਾਜ ਨੂੰ ਕੰਟਰੋਲ ਕਰਨਾ ਚਾਹੁੰਦਾ ਹੈ।
ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰਸ ਨੇ 12 ਅਪ੍ਰੈਲ ਨੂੰ ਮੈਸੇਚਿਊਸੇਟਸ ਦੀ ਇੱਕ ਸੰਘੀ ਜ਼ਿਲ੍ਹਾ ਅਦਾਲਤ ਵਿੱਚ ਰਾਸ਼ਟਰਪਤੀ donald trump ਦੇ ਪ੍ਰਸ਼ਾਸਨ ਵਿਰੁੱਧ ਕੇਸ ਵੀ ਦਾਇਰ ਕੀਤਾ ਸੀ। ਇਹ ਮਾਮਲਾ ਪ੍ਰੋਫੈਸਰਸ ਦੇ ਦੋ ਸਮੂਹਾਂ ਵੱਲੋਂ ਯੂਨੀਵਰਸਿਟੀ ਦੇ ਫੰਡ ਰੋਕਣ ਦੀ ਧਮਕੀ ਵਿਰੁੱਧ ਦਾਇਰ ਕੀਤਾ ਗਿਆ ਸੀ। ਦਰਅਸਲ ਉਸ ਸਮੇਂ ਟਰੰਪ ਪ੍ਰਸ਼ਾਸਨ ਹਾਰਵਰਡ ਯੂਨੀਵਰਸਿਟੀ ਨੂੰ ਦਿੱਤੇ ਗਏ 9 ਬਿਲੀਅਨ ਡਾਲਰ ਦੇ ਫੰਡ ਦੀ ਸਮੀਖਿਆ ਕਰ ਰਿਹਾ ਸੀ। ਹਾਰਵਰਡ ਦੇ ਪ੍ਰੋਫੈਸਰਸ ਨੇ ਹਵਾਲਾ ਦਿੱਤਾ ਹੈ ਕਿ ਟਰੰਪ ਦਾ ਫੈਸਲਾ ਅਮਰੀਕੀ ਸੰਵਿਧਾਨ ਦੇ ਪਹਿਲੇ ਸੋਧ ਦੀ ਉਲੰਘਣਾ ਕਰਦਾ ਹੈ। ਪ੍ਰੋਫੈਸਰਸ ਦਾ ਦੋਸ਼ ਹੈ ਕਿ ਯੂਨੀਵਰਸਿਟੀ ਦੇ ਫੰਡਾਂ 'ਚ ਕਟੌਤੀ ਕਰਨਾ ਪ੍ਰਗਟਾਵੇ ਦੀ ਆਜ਼ਾਦੀ ਦੀ ਉਲੰਘਣਾ ਹੈ। ਅਦਾਲਤ 'ਚ ਦਾਇਰ ਪਟੀਸ਼ਨ ਦੇ ਵਿੱਚ ਟਰੰਪ ਪ੍ਰਸ਼ਾਸਨ ਦੇ ਫੈਸਲੇ ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਹੈ। ਹਾਲ ਹੀ ਵਿੱਚ ਟਰੰਪ ਪ੍ਰਸ਼ਾਸਨ ਨੇ ਹਾਰਵਰਡ ਨੂੰ ਇੱਕ ਪੱਤਰ ਭੇਜਿਆ ਹੈ। ਇਸ ਪੱਤਰ 'ਚ ਯੂਨੀਵਰਸਿਟੀ ਨੂੰ ਕੁਝ ਸ਼ਰਤਾਂ ਪੂਰੀਆਂ ਕਰਨ ਲਈ ਕਿਹਾ ਗਿਆ ਸੀ। ਅਜਿਹਾ ਕਰਨ 'ਚ ਅਸਫਲ ਰਹਿਣ ਨਾਲ ਯੂਨੀਵਰਸਿਟੀ ਨੂੰ ਸੰਘੀ ਫੰਡਿੰਗ ਰੋਕਣ ਦਾ ਖਤਰਾ ਸੀ। ਇਹ ਕਦਮ ਟਰੰਪ ਪ੍ਰਸ਼ਾਸਨ ਦੇ ਇਸ ਦਾਅਵੇ ਤੋਂ ਪ੍ਰੇਰਿਤ ਕੀਤਾ ਗਿਆ ਸੀ ਕਿ ਹਾਰਵਰਡ ਵਰਗੇ ਵੱਕਾਰੀ ਅਦਾਰੇ ਯਹੂਦੀ ਵਿਰੋਧ ਨੂੰ ਰੋਕਣ ਵਿੱਚ ਅਸਫਲ ਰਹੇ ਨੇ। ਪ੍ਰਸ਼ਾਸਨ ਨੇ ਦੋਸ਼ ਲਗਾਇਆ ਕਿ ਕੈਂਪਸ 'ਚ ਯਹੂਦੀ ਵਿਦਿਆਰਥੀਆਂ ਤੇ ਪ੍ਰੋਫੈਸਰਸ ਨਾਲ ਵਿਤਕਰਾ ਕੀਤਾ ਜਾਂਦਾ ਹੈ। ਯੂਨੀਵਰਸਿਟੀ ਤੋਂ ਮਿਲਣ ਵਾਲਾ ਫੰਡ ਖੋਜ, ਵਿਦਿਆਰਥੀ ਸਕਾਲਰਸ਼ਿਪਸ ਅਤੇ ਬਹੁਤ ਸਾਰੇ ਵਿਗਿਆਨ ਤੇ ਡਾਕਟਰੀ ਪ੍ਰੋਜੈਕਟਸ ਲਈ ਬਹੁਤ ਜ਼ਰੂਰੀ ਹੈ। ਪਿਛਲੇ ਸਾਲ ਗਾਜ਼ਾ 'ਚ ਚੱਲ ਰਹੇ ਇਜ਼ਰਾਈਲ ਹਮਾਸ ਯੁੱਧ ਦੇ ਵਿਰੁੱਧ ਕਈ ਅਮਰੀਕੀ ਯੂਨੀਵਰਸਿਟੀਜ਼ 'ਚ ਫਿਲਸਤੀਨ ਦੇ ਸਮਰਥਨ 'ਚ ਪ੍ਰਦਰਸ਼ਨ ਕੀਤੇ ਗਏ ਸਨ। ਇਨ੍ਹਾਂ ਪ੍ਰਦਰਸ਼ਨਾਂ 'ਚ ਹਜ਼ਾਰਾਂ ਵਿਦਿਆਰਥੀਆਂ ਨੇ ਹਿੱਸਾ ਲਿਆ। ਏਪੀ ਦੀ ਰਿਪੋਰਟ ਅਨੁਸਾਰ 1000 ਤੋਂ ਵੱਧ ਵਿਦਿਆਰਥੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਇਸ ਦੌਰਾਨ ਵਿਦਿਆਰਥੀਆਂ ਨੇ ਹਾਰਵਰਡ ਯੂਨੀਵਰਸਿਟੀ 'ਚ ਫਿਲਸਤੀਨੀ ਝੰਡਾ ਲਹਿਰਾਇਆ। ਯੂਨੀਵਰਸਿਟੀ ਨੇ ਇਸ ਨੂੰ ਨੀਤੀ ਦੇ ਵਿਰੁੱਧ ਦੱਸਿਆ ਤੇ ਕਿਹਾ ਕਿ ਵਿਦਿਆਰਥੀਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਟਰੰਪ ਪ੍ਰਸ਼ਾਸਨ ਨੇ ਕੋਲੰਬੀਆ ਯੂਨੀਵਰਸਿਟੀ ਵਿਰੁੱਧ ਸਖਤ ਕਾਰਵਾਈ ਕੀਤੀ ਤੇ 400 ਮਿਲੀਅਨ ਅਮਰੀਕੀ ਡਾਲਰ ਦੀ ਗ੍ਰਾਂਟ ਰੱਦ ਕਰ ਦਿੱਤੀ। ਪ੍ਰਸ਼ਾਸਨ ਨੇ ਕੋਲੰਬੀਆ ਯੂਨੀਵਰਸਿਟੀ ਤੇ ਯਹੂਦੀ ਵਿਦਿਆਰਥੀਆਂ ਦੇ ਸ਼ੋਸ਼ਣ ਨੂੰ ਰੋਕਣ ਵਿੱਚ ਅਸਫਲ ਰਹਿਣ ਦਾ ਦੋਸ਼ ਵੀ ਲਗਾਇਆ। ਇਹ ਕਾਰਵਾਈ ਅਮਰੀਕੀ ਸਿੱਖਿਆ ਵਿਭਾਗ, ਸਿਹਤ ਅਤੇ ਮਨੁੱਖੀ ਸੇਵਾਵਾਂ ਵਿਭਾਗ, ਨਿਆਂ ਵਿਭਾਗ ਅਤੇ ਜਨਰਲ ਸੇਵਾਵਾਂ ਪ੍ਰਸ਼ਾਸਨ ਦੇ ਯਹੂਦੀ ਵਿਰੋਧੀ ਵਿਰੋਧ ਦਾ ਮੁਕਾਬਲਾ ਕਰਨ ਲਈ ਸਾਂਝੀ ਟਾਸਕ ਫੋਰਸ ਦੁਆਰਾ ਕੀਤੀ ਗਈ ਸੀ। ਕੋਲੰਬੀਆ ਯੂਨੀਵਰਸਿਟੀ ਜੁਡੀਸ਼ੀਅਲ ਬੋਰਡ ਨੇ ਗਾਜ਼ਾ ਵਿਰੋਧ ਪ੍ਰਦਰਸ਼ਨਾਂ ਦੌਰਾਨ ਹੈਮਿਲਟਨ ਹਾਲ ਤੇ ਕਬਜ਼ੇ ਵਿੱਚ ਸ਼ਾਮਿਲ ਵਿਦਿਆਰਥੀਆਂ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।